ਵੀਰਵਾਰ ਨੂੰ nifty ਦੇ ਵਿੱਚ ਆਪਣੇ ਤਿੰਨ ਪਲਾਨ ਨੇ, ਉੱਤੇ ਵਾਸਤੇ ਦੋ ਪਲਾਨ ਨੇ, ਥੱਲੇ ਵਾਸਤੇ ਇੱਕ ਪਲਾਨ ਆ। ਤੇ nifty ਦੇ ਵਿੱਚ ਵੀਰਵਾਰ ਨੂੰ ਉੱਤੇ ਵਾਸਤੇ ਆਪਾਂ ਨੂੰ ਤਗੜਾ ਮੂਵ ਦੇਖਣ ਨੂੰ ਮਿਲ ਸਕਦਾ। ਤਗੜਾ ਮੂਵ ਕਿਉਂ ਦੇਖਣ ਨੂੰ ਮਿਲ ਸਕਦਾ? ਕਿਉਂਕਿ ਦੇਖੋ ਡੇ ਟਾਈਮ ਫਰੇਮ ਤੇ nifty ਨੇ ਪ੍ਰਾਈਸ ਐਕਸ਼ਨ ਬਣਾ ਕੇ ਬ੍ਰੇਕਆਊਟ ਕਰਤਾ ਹੈ ਟ੍ਰੈਂਡ ਲਾਈਨ ਦਾ। ਜਿਹੜੀ ਉੱਤੇ ਵਾਲੀ ਟ੍ਰੈਂਡ ਲਾਈਨ ਸੀ ਉਹਦਾ ਪ੍ਰਾਈਸ ਐਕਸ਼ਨ ਬਣਾ ਕੇ ਬ੍ਰੇਕਆਊਟ ਕਰ ਦਿੱਤਾ ਹੈ। ਆਹ ਦੇਖੋ, ਆਹ ਜੇ ਟ੍ਰੈਂਡ ਲਾਈਨ ਸੀ, ਸੋ ਇਹਦਾ ਦੇਖੋ ਆਲਮੋਸਟ ਬ੍ਰੇਕਆਊਟ ਹੋ ਗਿਆ। ਹੁਣ ਕੱਲ੍ਹ ਨੂੰ ਦੇਖੋ ਦੋ ਕੰਡੀਸ਼ਨ ਆ। ਸਭ ਤੋਂ ਪਹਿਲੀ ਜਿਹੜੀ ਦੇਖੋ ਹਾਈਐਸਟ ਪੋਸਿਬਿਲਿਟੀ ਜਿਹੜੀ ਕੰਡੀਸ਼ਨ ਦੀ ਕਿ ਜਿਹੜੀ ਦੇਖੋ ਛੱਬੀ ਇੱਕ ਸੌ ਆ ਜਾਂ ਫਿਰ ਜਿਹੜੀ ਦੇਖੋ ਆ ਟ੍ਰੈਂਡ ਲਾਈਨ ਆ, ਇਸ ਤੋਂ ਉੱਤੇ ਗੈਪ ਅਪ ਓਪਨਿੰਗ ਹੋ ਸਕਦੀ ਹੈ ਤੇ ਇਸ ਤੋਂ ਉੱਤੇ ਗੈਪ ਅਪ ਓਪਨ ਹੋ ਕੇ ਸਿੱਧਾ ਉੱਤੇ ਜਾ ਸਕਦੀ ਹੈ। ਪਹਿਲੀ ਕੰਡੀਸ਼ਨ ਇਹ ਹੈ। ਦੂਜੀ ਕੰਡੀਸ਼ਨ ਇਹ ਹੈ, ਜੇ ਦੇਖੋ ਫਲੈਟ ਓਪਨਿੰਗ ਹੁੰਦੀ ਜਿਹਦੀ ਕਿ ਸੰਭਾਵਨਾ ਬਹੁਤ ਘੱਟ ਆ, ਫਿਰ ਇੱਥੋਂ ਦੇਖੋ ਸਪੋਰਟ ਲੈ ਕੇ ਉੱਤੇ ਜਾ ਸਕਦੀ ਹੈ। ਸੋ ਪਲਾਨਸ ਬਾਰੇ ਗੱਲ ਕਰਾਂਗੇ ਆਪਾਂ, ਪਰ ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਅੱਜ ਯਾਨੀ ਕਿ ਬੁੱਧਵਾਰ ਬਾਰੇ ਜਿਹੜੇ ਆਪਣੇ ਪਲਾਨ ਸੀ, ਮੰਗਲਵਾਰ ਸ਼ਾਮ ਨੂੰ ਜਿਹੜੀ ਆਪਾਂ ਵੀਡੀਓ ਪਾਈ ਸੀ, ਕਿਹੜੇ ਕਿਹੜੇ ਪਲਾਨ ਸੀ ਤੇ ਉਹਨਾਂ ਦੇ ਮੁਤਾਬਕ ਕੀ ਹੋਇਆ ਤੇ ਜਿਹੜਾ ਦੇਖੋ ਆਪਣਾ ਸਟਾਪ ਲੋਸ ਹੋਇਆ ਉਹਦੇ ਬਾਰੇ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ। ਸੋ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਚੱਲਦੇ ਹਾਂ। ਸੋ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਜਾ ਕੇ ਗੱਲ ਕਰਦੇ ਹਾਂ ਆਪਾਂ ਅੱਜ ਦੇ ਪਲਾਨਸ ਦੀ। ਸੋ ਦੇਖੋ ਜਿਹੜਾ ਸਭ ਤੋਂ ਪਹਿਲਾ ਪਲਾਨ ਸੀ ਆਪਣਾ ਉਹ ਇਹ ਸੀ ਕਿ ਡੇ ਟਾਈਮ ਫਰੇਮ ਤੇ ਇੱਕ ਬੀਰਿਸ਼ ਕੈਂਡਲ ਬਣਿਆ ਸੀ, ਟ੍ਰੈਂਡ ਲਾਈਨ ਦੇ ਕੋਲ ਬਣਿਆ ਸੀ, ਸੋ ਥੱਲੇ ਜਾਣ ਦੀ ਸੰਭਾਵਨਾ ਸੀ। ਸੋ ਪਹਿਲਾ ਪਲਾਨ ਆਪਣਾ ਇਹ ਸੀ ਕਿ ਜਿਹੜਾ ਦੇਖੋ ਆਇਆ ਪੰਜੀ ਨੌ ਸੌ ਸਤਾਨਵੇਂ, ਪੰਜੀ ਨੌ ਸੌ ਸਤਾਨਵੇਂ ਸੀ ਆਪਣਾ ਮਜ਼ਬੂਤ ਰੈਜ਼ਿਸਟੈਂਸ ਤੇ ਪੰਜੀ ਨੌ ਸੌ ਸਤਾਨਵੇਂ ਦੇ ਕੋਲ ਆ ਕੇ ਜੇ ਪੰਦਰਾਂ ਮਿੰਟ ਦਾ ਕੋਈ ਸ਼ੂਟਿੰਗ ਸਟਾਰ ਬਣਦਾ ਹੈ, ਜਿਵੇਂ ਕਿ ਦੇਖੋ ਬਣਿਆ ਵੀ, ਸੋ ਫਿਰ ਉਹਦਾ ਲੋ ਬ੍ਰੇਕ ਹੋਣ ਤੇ ਆਪਾਂ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਹਾਂ। ਪੰਦਰਾਂ ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਦਾ ਐਮ ਪੈਟਰਨ। ਸੋ ਬਣਿਆ, ਇਹਦੇ ਵਿੱਚ ਟ੍ਰੇਡ ਆਪਾਂ ਕੀਤੀ ਹੈ, ਪਰ ਇਹਦੇ ਵਿੱਚ ਪ੍ਰੋਫਿਟ ਨਹੀਂ ਹੋਇਆ, ਇਹਦੇ ਵਿੱਚ ਸਟਾਪ ਲੋਸ ਹੋਇਆ। ਸਟਾਪ ਲੋਸ ਛੋਟਾ ਜਿਹਾ ਹੋਇਆ ਤੇ ਕਿਉਂਕਿ ਦੇਖੋ ਜਦੋਂ ਆਹ ਕੈਂਡਲ ਬਣ ਗਿਆ ਸੀ ਹਰਾ ਕੈਂਡਲ, ਸੋ ਇਸ ਕੈਂਡਲ ਤੋਂ ਪਤਾ ਲੱਗ ਗਿਆ ਸੀ ਕਿ ਇਸ ਟ੍ਰੇਡ ਦੇ ਵਿੱਚ ਆਪਣਾ ਸਟਾਪ ਲੋਸ ਹੋ ਸਕਦਾ ਹੈ। ਤੇ ਫਿਰ ਸਟਾਪ ਲੋਸ ਆਪਾਂ ਛੋਟਾ ਇਹਦੇ ਵਿੱਚ ਕਿਉਂ ਲਿਆ ਹੈ, ਜਿੰਨਾ ਸਟਾਪ ਲੋਸ ਬਣਦਾ ਸੀ ਓਨਾ ਕਿਉਂ ਨਹੀਂ ਲਿਆ, ਉਹਦਾ ਰੀਜ਼ਨ ਇਹ ਆ। ਦੇਖੋ ਇਹ ਸ਼ੂਟਿੰਗ ਸਟਾਰ ਬਣ ਕੇ ਥੱਲੇ ਗਈ ਮਾਰਕੀਟ ਹੈ ਨਾ। ਹੁਣ ਜਦੋਂ ਇਹ ਸ਼ੂਟਿੰਗ ਸਟਾਰ ਦਾ ਹਾਈ ਬ੍ਰੇਕ ਹੋਣਾ ਸੀ ਫਿਰ ਪ੍ਰਾਈਸ ਐਕਸ਼ਨ ਬਣ ਜਾਣਾ ਹੈ ਉੱਤੇ ਵਾਸਤੇ, ਪ੍ਰਾਈਸ ਐਕਸ਼ਨ ਅਪ ਟ੍ਰੈਂਡ ਦਾ। ਸੋ ਫਿਰ ਉਸ ਤੋਂ ਬਾਅਦ ਆ ਜਿਹੜਾ ਆਪਣਾ ਸਟਾਪ ਲੋਸ ਵੈਸੇ ਬਣਦਾ ਸੀ ਉਹ ਸੀ ਛੱਬੀ ਜ਼ੀਰੋ ਸਤਾਰਾਂ, ਛੱਬੀ ਜ਼ੀਰੋ ਸਤਾਰਾਂ 'ਤੇ ਬਣਦਾ ਸੀ, ਛੱਬੀ ਜ਼ੀਰੋ ਸਤਾਰਾਂ 'ਤੇ ਆਪਣਾ ਸਟਾਪ ਲੋਸ ਬਣਦਾ ਸੀ। ਪਰ ਉਸ ਤੋਂ ਬਾਅਦ ਉੱਤੇ ਵੇਟ ਕਰਨ ਦਾ ਕੋਈ ਫਾਇਦਾ ਨਹੀਂ ਸੀ, ਸਟਾਪ ਲੋਸ ਵੱਡਾ ਹੋਣਾ ਸੀ ਪਰ ਉਹਦੇ ਵਿੱਚ ਕੋਈ ਲੌਜਿਕ ਨਹੀਂ ਹੋਣਾ ਸੀ, ਕਿਉਂਕਿ ਜਦੋਂ ਦੇਖੋ ਪ੍ਰਾਈਸ ਐਕਸ਼ਨ ਹੀ ਉੱਤੇ ਦਾ ਬਣ ਗਿਆ ਫਿਰ ਥੱਲੇ ਆਉਣ ਦੀ ਕੋਈ ਸੰਭਾਵਨਾ ਨਹੀਂ ਸੀ। ਸੋ ਇਸ ਕਰਕੇ ਆਪਾਂ ਜਿਹੜਾ ਇਹਦੇ ਵਿੱਚ ਸਟਾਪ ਲੋਸ ਛੋਟਾ ਲਿਆ। ਵੈਸੇ ਛੱਬੀ ਜ਼ੀਰੋ ਸਤਾਰਾਂ ਆਪਣਾ ਸਟਾਪ ਲੋਸ ਸੀ ਤੇ ਪੰਜੀ ਨੌ ਸੌ ਅੱਸੀ 'ਤੇ ਆਪਣੀ ਐਂਟਰੀ ਸੀ ਤੇ ਨਹੀਂ, ਪੱਚੀ ਨੌ ਸੌ ਉਣਹੱਤਰ ਤੇ ਆਪਣੀ ਐਂਟਰੀ ਸੀ ਤੇ ਪੱਚੀ ਨੌ ਸੌ ਅੱਸੀ ਤੇ ਆਪਾਂ ਸਟਾਪ ਲੋਸ ਲਿਆ, ਯਾਨੀ ਕਿ ਗਿਆਰਾਂ ਪੁਆਇੰਟ ਦਾ ਸਟਾਪ ਲੋਸ ਬਣਿਆ nifty ਦੇ ਚਾਰਟ ਤੇ, ਤੇ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਵੀ ਗਿਆਰਾਂ ਪੁਆਇੰਟਾਂ ਦਾ ਹੀ ਬਣਿਆ ਸੀ, ਜ਼ਿਆਦਾ ਨਹੀਂ ਬਣਿਆ। ਸੋ ਨਿੱਕਾ ਜਿਹਾ ਸਟਾਪ ਲੋਸ ਹੋਇਆ ਤੇ ਪਰ ਕੋਈ ਗੱਲ ਨਹੀਂ। ਜਿਵੇਂ ਦੇਖੋ ਤੁਹਾਨੂੰ ਹਮੇਸ਼ਾ ਆਪਾਂ ਹਰ ਸਟ੍ਰੈਟਜੀ ਦੇ ਵਿੱਚ ਆਪਾਂ ਦੱਸਦੇ ਹਾਂ ਕਿ ਪ੍ਰੋਬੇਬਿਲਿਟੀ ਗੇਮ ਆ। ਜੇ ਦਸ ਵਾਰ ਆਪਾਂ ਕੋਈ ਵੀ ਚੀਜ਼ ਕਰਾਂਗੇ, ਸੱਤ ਵਾਰ ਅੱਠ ਵਾਰ ਸਹੀ ਹੋਵਾਂਗੇ, ਦੋ ਤਿੰਨ ਵਾਰ ਗਲਤ ਹੋ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ। ਇਸੇ ਕਰਕੇ ਤਾਂ ਦੇਖੋ ਸਟਾਪ ਲੋਸ ਨਾਂ ਦੀ ਜਿਹੜੀ ਚੀਜ਼ ਆ ਆਪਾਂ ਮਤਲਬ ਕਿ ਇਹਨੂੰ ਵਰਤਦੇ ਹਾਂ। ਜੇ ਦੇਖੋ ਆਪਾਂ ਗਲਤ ਹੋਵਾਂਗੇ, ਛੋਟਾ ਜਿਹਾ ਸਟਾਪ ਲੋਸ ਲੈ ਕੇ ਨਿਕਲਾਂਗੇ, ਜੇ ਆਪਾਂ ਸਹੀ ਹੋਵਾਂਗੇ ਫਿਰ ਆਪਾਂ ਵੱਡਾ ਪ੍ਰੋਫਿਟ ਲੈ ਕੇ ਨਿਕਲਾਂਗੇ। ਜਿਵੇਂ ਦੇਖੋ ਆਪਾਂ ਮੰਗਲਵਾਰ ਨੂੰ ਕੀਤਾ ਸੀ, ਜਿਵੇਂ ਆਪਾਂ ਸੋਮਵਾਰ ਨੂੰ ਕੀਤਾ ਸੀ। ਸੋ ਇਹ ਸੀ ਦੇਖੋ ਆਪਣਾ ਪਲਾਨ, ਜਿਹਦੇ ਮੁਤਾਬਕ ਟ੍ਰੇਡ ਤਾਂ ਬਣੀ ਆ ਪਰ ਇਹਦੇ ਵਿੱਚ ਸਟਾਪ ਲੋਸ ਹੋਇਆ। ਤੇ ਜਿਹੜੇ ਵੀਰਾਂ ਭੈਣਾਂ ਨੇ ਇਹ ਟ੍ਰੇਡ ਕੀਤੀ ਹੋਊਗੀ, ਸੋ ਉਹਨਾਂ ਵੀਰਾਂ ਭੈਣਾਂ ਨੇ ਵਧੀਆ ਸਟਾਪ ਲੋਸ ਲਿਆ ਹੋਊਗਾ ਇਹਦੇ ਵਿੱਚ। ਸੋ ਇਹ ਦੇਖੋ ਹੋ ਗਿਆ ਆਪਣਾ। ਜਿਹੜਾ ਦੂਜਾ ਪਲਾਨ ਸੀ ਆਪਣਾ ਉਹ ਇਹ ਸੀ ਕਿ ਆਹ ਜਿਹੜਾ ਲੈਵਲ ਆ ਪੱਚੀ ਸੱਤ ਸੌ ਇਕਤਾਲੀ, ਇਹ ਬਹੁਤ ਮਜ਼ਬੂਤ ਸਪੋਰਟ ਸੀ। ਸੋ ਇਹਦੇ ਕੋਲ ਜੇ ਮਲਟੀ ਟਾਈਮ ਫਰੇਮ ਪੈਟਰਨ ਬਣਦੇ ਆ ਕੇ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਇਹ ਆਪਣਾ ਦੂਜਾ ਪਲਾਨ ਸੀ। ਸੋ ਦੋ ਹੀ ਪਲਾਨ ਸੀ ਆਪਣੇ ਬੁੱਧਵਾਰ ਵਾਸਤੇ, ਜਿਹੜੀ ਮੰਗਲਵਾਰ ਸ਼ਾਮ ਨੂੰ ਆਪਾਂ ਵੀਡੀਓ ਪਾਈ ਸੀ। ਸੋ ਉਹਨਾਂ ਦੋਨਾਂ ਦੇ ਮੁਤਾਬਕ, ਦੋਨਾਂ ਦੇ ਵਿੱਚੋਂ ਜਿਹੜਾ ਪਲਾਨ ਨੰਬਰ ਇੱਕ ਸੀ ਉਹਦੇ ਮੁਤਾਬਕ ਟ੍ਰੇਡ ਪਹਿਲੀ ਬਣੀ ਆ, ਪਰ ਉਹਦੇ ਵਿੱਚ ਆਪਣਾ ਸਟਾਪ ਲੋਸ ਹੋਇਆ। ਸੋ ਇਹ ਹੋ ਗਿਆ ਆਪਣਾ ਬੁੱਧਵਾਰ ਦਾ। ਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ ਵੀਰਵਾਰ ਦੀ, ਸੋ ਵੀਰਵਾਰ ਵਾਸਤੇ ਦੇਖੋ ਬਹੁਤ ਸਪੈਸ਼ਲ ਦਿਨ ਆਪਣਾ ਹੋ ਸਕਦਾ, ਕਿਉਂਕਿ ਵੀਰਵਾਰ ਨੂੰ ਮਾਰਕੀਟ ਦੇ ਵਿੱਚ ਆਪਾਂ ਨੂੰ ਉੱਤੇ ਵਾਲੀ ਸਾਈਡ ਨੂੰ ਸਪੈਸ਼ਲੀ ਇੱਕ ਵੱਡਾ ਮੂਵ ਦੇਖਣ ਨੂੰ ਮਿਲ ਸਕਦਾ ਆ। ਸੋ ਵੱਡਾ ਪ੍ਰੋਫਿਟ ਆਪਾਂ ਨੂੰ ਇਹਦੇ ਵਿੱਚ ਮਿਲ ਸਕਦਾ। ਸੋ ਵੀਰਵਾਰ ਦੀ ਗੱਲ ਕਰਦੇ ਹਾਂ। ਸੋ ਵੀਰਵਾਰ ਵਾਸਤੇ ਦੇਖੋ ਸਭ ਤੋਂ ਪਹਿਲਾਂ ਮੇਰਾ ਪਲਾਨ ਆ। ਵੈਸੇ ਦੇਖੋ ਵੀਰਵਾਰ ਨੂੰ ਮਾਰਕੀਟ ਦੇ ਗੈਪ ਅਪ ਓਪਨ ਹੋਣ ਦੀ ਸੰਭਾਵਨਾ ਹੈ, ਕਿਉਂਕਿ ਰੈਜ਼ਿਸਟੈਂਸ ਦੇ ਬਿਲਕੁਲ ਨਾਲ ਇਹਨੇ ਕਲੋਜ਼ ਕੀਤਾ ਆ ਤੇ ਪ੍ਰਾਈਸ ਐਕਸ਼ਨ ਡੇ ਟਾਈਮ ਫਰੇਮ ਤੇ ਉੱਤੇ ਦਾ ਬਣ ਚੁੱਕਾ ਆ। ਸੋ ਜਿਹੜਾ ਬ੍ਰੇਕਆਊਟ ਆ ਸਿਰਫ ਔਪਚਾਰਿਕਤਾ ਆ, ਕੱਲ੍ਹ ਨੂੰ ਦੇਖੋ ਗੈਪ ਅਪ ਓਪਨ ਹੋ ਕੇ ਸਿੱਧਾ ਉੱਤੇ ਜਾ ਸਕਦੀ ਆ। ਸੋ ਉਹਦੇ ਵਾਸਤੇ ਪਲਾਨ ਦੱਸਾਂਗੇ। ਪਹਿਲਾਂ ਆਪਾਂ ਫਲੈਟ ਓਪਨਿੰਗ ਵਾਸਤੇ ਪਲਾਨ ਕਰਦੇ ਹਾਂ। ਸੋ ਫਲੈਟ ਓਪਨਿੰਗ ਯਾਨੀ ਕਿ ਦੇਖੋ ਛੱਬੀ ਜ਼ੀਰੋ ਬਵੰਜਾ ਜਿੱਥੇ ਦੇਖੋ ਬੰਦ ਹੋਈ ਆ, ਜੇ ਦੇਖੋ nifty ਇੱਥੇ ਹੀ ਓਪਨ ਹੁੰਦੀ ਆ ਤੇ ਇੱਥੇ ਓਪਨ ਹੋ ਕੇ ਤੇ ਫਿਰ ਦੇਖੋ ਜਿਹੜਾ ਆਪਣਾ ਆ ਆ ਪੰਜੀ ਨੌ ਸੌ ਅੱਸੀ ਆ, ਤੇ ਇੱਥੇ ਤੁਸੀਂ ਲਾ ਲਓ ਛੱਬੀ ਹਜ਼ਾਰ ਦਾ ਸਾਈਕੋਲੋਜੀਕਲ ਲੈਵਲ ਵੀ ਆ। ਸੋ ਇਹ ਕੀ ਹੋ ਗਿਆ ਆਪਣਾ, ਇਹ ਹੋ ਗਿਆ ਬਹੁਤ ਮਜ਼ਬੂਤ ਸਪੋਰਟ, ਸਭ ਤੋਂ ਬੈਸਟ। ਜੇ ਇੱਥੇ ਫਲੈਟ ਓਪਨਿੰਗ ਹੋ ਕੇ ਆਪਾਂ ਨੂੰ ਇੱਥੇ ਮਿਲ ਜੇ ਨਾ, ਸੋ ਇਸ ਤੋਂ ਵਧੀਆ ਕੋਈ ਚੀਜ਼ ਹੋ ਹੀ ਨਹੀਂ ਸਕਦੀ। ਸੋ ਇਹਦੇ ਕੋਲ ਆਊਗੀ ਜੇ ਤੇ ਕੋਈ ਪੈਟਰਨ ਬਣਾਉਂਦੀ ਆ, ਪੰਦਰਾਂ ਮਿੰਟ ਦਾ ਕੋਈ ਹੈਮਰ ਬਣਾਉਂਦੀ ਆ ਜਾਂ ਫਿਰ ਪੰਜ ਮਿੰਟ ਦੇ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਫਿਰ ਆਪਾਂ ਟ੍ਰੇਡ ਕਰ ਸਕਦੇ ਆ। ਈਵਨ ਆ ਜਿਹੜਾ ਦੇਖੋ ਆਪਣਾ ਸਪੋਰਟ ਆ, ਇਸ ਤੋਂ ਵੀਹ ਪੁਆਇੰਟ ਥੱਲੇ ਰੱਖ ਕੇ ਵੀ ਆਪਾਂ ਸਟਾਪ ਲਾਸ ਨੂੰ ਟ੍ਰੇਡ ਕਰ ਸਕਦੇ ਹਾਂ। ਇਹ ਬਹੁਤ ਮਜ਼ਬੂਤ ਆ। ਸੋ ਇਹ ਆਪਣਾ ਹੋ ਗਿਆ plan number one. Plan number two ਦੀ ਗੱਲ ਕਰਦੇ ਹਾਂ।
ਗੈਪ ਅਪ ਓਪਨਿੰਗ ਹੋਣ ਦੀ ਜਿਹੜੀ ਸੰਭਾਵਨਾ ਉਹ ਜ਼ਿਆਦਾ ਹੈ। ਸੋ ਦੇਖੋ ਛੱਬੀ ਇੱਕ ਸੌ ਇਹ ਰੈਜ਼ਿਸਟੈਂਸ ਆ, ਜਿਹਦੇ ਕੋਲੋਂ ਦੇਖੋ ਦੋ ਵਾਰ ਡਿੱਗੀ ਸੀ ਇਸ ਤੋਂ ਪਹਿਲਾਂ nifty. ਸੋ ਹੁਣ ਕੱਲ੍ਹ ਨੂੰ ਗੈਪ ਅਪ ਓਪਨ ਹੁੰਦੀ ਜੇ ਛੱਬੀ ਇੱਕ ਸੌ ਤੋਂ ਉੱਤੇ, ਇੱਥੇ ਕਿ ਮੰਨ ਲਓ ਓਪਨ ਹੋ ਜਾਂਦੀ ਆ, ਵੱਡਾ ਹੋ ਗਿਆ ਆਪਾਂ ਛੋਟਾ ਕਰੀ। ਸੋ ਇੱਥੇ ਕਿ ਮੰਨ ਲਓ ਓਪਨ ਹੋ ਜਾਂਦੀ ਹੈ, ਇੱਥੇ ਓਪਨ ਹੋ ਕੇ ਤੇ ਛੱਬੀ ਇੱਕ ਸੌ ਦੇ ਕੋਲ ਆ ਕੇ ਜੇ ਦੇਖੋ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ, ਵਧੀਆ ਮੂਵ। ਇਹ ਆਪਣਾ ਹੋ ਗਿਆ ਪਲਾਨ ਨੰਬਰ ਟੂ। ਸੋ ਇਹ ਆਪਣੇ ਦੋ ਪਲਾਨ ਨੇ ਉੱਤੇ ਵਾਸਤੇ। ਤੀਜੇ ਪਲਾਨ ਦੀ ਗੱਲ ਕਰਦੇ ਹਾਂ। ਦੇਖੋ ਛੱਬੀ ਦੋ ਸੌ ਅੱਸੀ ਇਹ ਆਪਣਾ ਆ ਆਲ ਟਾਈਮ ਹਾਈ। ਤੇ ਜਿਵੇਂ ਦੇਖੋ ਸ਼ੁੱਕਰਵਾਰ ਸ਼ਾਮ ਨੂੰ ਜਿਹੜੀ ਵੀਡੀਓ ਪਾਈ ਸੀ ਪਿਛਲੇ ਸ਼ੁੱਕਰਵਾਰ ਨੂੰ, ਜਿਹਦੇ ਵਿੱਚ ਆਪਾਂ ਵੀਕਲੀ ਟਾਈਮ ਫਰੇਮ ਐਨਾਲਿਸਿਸ ਵੀ ਕੀਤਾ ਸੀ। ਸੋ ਇਹ ਕਿਹਾ ਸੀ ਕਿ ਇਸ ਹਫਤੇ ਦੇ ਵਿੱਚ ਆਪਾਂ ਨੂੰ ਆਲ ਟਾਈਮ ਹਾਈ ਦੇਖਣ ਨੂੰ ਮਿਲ ਸਕਦਾ nifty ਦੇ ਵਿੱਚ, ਨਵਾਂ ਆਲ ਟਾਈਮ ਹਾਈ। ਸੋ ਛੱਬੀ ਜ਼ੀਰੋ ਛੱਬੀ ਦੋ ਸੌ ਅੱਸੀ ਪੁਰਾਣਾ ਆਲ ਟਾਈਮ ਹਾਈ ਆ, ਤੇ ਇਹ ਕੱਲ੍ਹ ਨੂੰ ਦੇਖੋ ਬ੍ਰੇਕ ਹੋ ਸਕਦਾ। ਸੋ ਆਲ ਟਾਈਮ ਹਾਈ ਜਿਹੜਾ ਹੁੰਦਾ ਉਹ ਆਪਣੇ ਆਪ ਦੇ ਵਿੱਚ ਇੱਕ ਰੈਜ਼ਿਸਟੈਂਸ ਹੁੰਦਾ। ਆਪਾਂ ਇੱਥੇ ਇਹ ਨਹੀਂ ਦੇਖਣਾ ਕਿ ਇਹ ਬ੍ਰੇਕ ਹੋ ਸਕਦਾ, ਇਹ ਨਹੀਂ ਦੇਖਣਾ। ਇਹਦੇ ਕੋਲ ਆ ਕੇ nifty ਜਿਹਨੂੰ ਬ੍ਰੇਕ ਨਾ ਕਰੇ, ਥੋੜ੍ਹਾ ਜਿਸ ਤੋਂ ਥੱਲੇ ਰਹਿ ਕੇ ਮਲਟੀ ਟਾਈਮ ਫਰੇਮ ਤੇ ਥੱਲੇ ਵਾਸਤੇ ਪੈਟਰਨ ਬਣਾ ਦਿੰਦੀ ਹੈ nifty. ਜੇ ਮਲਟੀ ਟਾਈਮ ਫਰੇਮ ਯਾਨੀ ਕਿ ਦੇਖੋ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ। ਸੋ ਇਹ ਜਿਹੜੀ ਚਾਰ ਟਾਈਮ ਫਰੇਮ ਆ, ਇਹਨਾਂ ਚਾਰਾਂ ਟਾਈਮ ਫਰੇਮ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਛੱਬੀ ਦੋ ਸੌ ਅੱਸੀ ਦੇ ਕੋਲ ਆ ਕੇ ਥੱਲੇ ਵਾਸਤੇ ਪੈਟਰਨ ਬਣਾਉਂਦੀ ਆ ਦੁਪਹਿਰ ਦੇ ਸਮੇਂ। ਸਵੇਰ ਦੇ ਸਮੇਂ ਤਾਂ ਇਹਦੇ ਕੋਲ ਜਾਣ ਦੀ ਸੰਭਾਵਨਾ ਮੁਸ਼ਕਲ ਹੀ ਆ, ਦੁਪਹਿਰ ਦੇ ਸਮੇਂ। ਸੋ ਫਿਰ ਥੱਲੇ ਵਾਲੀ ਸਾਈਡ ਤੋਂ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ, ਬਹੁਤ ਵਧੀਆ ਦੇਖਣ ਨੂੰ ਮਿਲ ਸਕਦਾ, ਕਿਉਂਕਿ ਦੇਖੋ ਆਲ ਟਾਈਮ ਹਾਈ ਆਪਣੇ ਆਪ ਦੇ ਵਿੱਚ ਇੱਕ ਰੈਜ਼ਿਸਟੈਂਸ ਹੁੰਦਾ। ਸੋ ਇਹ ਆਪਣਾ ਤੀਜਾ ਪਲਾਨ। ਸੋ ਇਹ ਤਿੰਨ ਪਲਾਨ ਨੇ ਜਿਨ੍ਹਾਂ ਤੇ ਕੱਲ੍ਹ ਦੀ ਕੱਲ੍ਹ ਨੂੰ ਆਪਣੀ ਨਜ਼ਰ ਰਹੂਗੀ। ਪਰ ਇਹਨਾਂ ਤਿੰਨਾਂ ਪਲਾਨਾਂ ਦੇ ਵਿੱਚੋਂ ਮੈਨੂੰ ਦੋ ਪਲਾਨ ਜਿਹੜੇ ਜ਼ਿਆਦਾ ਮਤਲਬ ਕਿ ਨਜ਼ਰ ਆਉਣ ਡਏ ਨੇ, ਛੱਬੀ ਇੱਕ ਸੌ ਵਾਲਾ ਤੇ ਛੱਬੀ ਦੋ ਸੌ ਅੱਸੀ ਵਾਲਾ ਬਣਦੇ ਹੋਏ ਇਹ ਪਲਾਨ ਨਜ਼ਰ ਆਉਣ ਡਏ ਨੇ। ਜਿਹੜਾ ਪਹਿਲਾ ਪਲਾਨ ਹੈ ਨਾ, ਇਹ ਜੇ ਬਣ ਜੇ ਵੈਸੇ ਫਿਰ ਤਾਂ ਸੋਨੇ ਤੇ ਸੁਹਾਗਾ, ਇਸ ਤੋਂ ਬੈਸਟ ਕੋਈ ਵੀ ਨਹੀਂ ਹੋ ਸਕਦੀ ਚੀਜ਼। ਪਰ ਇਹਦੇ ਬਣਨ ਦੀ ਸੰਭਾਵਨਾ ਘੱਟ ਆ, ਕਿਉਂਕਿ ਡੇ ਟਾਈਮ ਫਰੇਮ ਤੇ ਹਾਈਐਸਟ ਕਲੋਜ਼ਿੰਗ ਹੋਈ ਆ, ਪ੍ਰਾਈਸ ਐਕਸ਼ਨ ਬਣ ਕੇ ਆਪਣਾ ਹਾਈਐਸਟ ਕਲੋਜ਼ਿੰਗ ਹੋਈ ਆ। ਸੋ ਇਸ ਕਰਕੇ ਕੱਲ੍ਹ ਨੂੰ ਗੈਪ ਅਪ ਓਪਨਿੰਗ ਹੋ ਸਕਦੀ ਆ। ਸੋ ਇਹ ਤਿੰਨ ਪਲਾਨ ਨੇ। ਬਾਕੀ ਕਈ ਵੀਰ ਭੈਣ ਕਹਿੰਦੇ ਹੁੰਦੇ ਸਪੋਰਟ ਰੈਜ਼ਿਸਟੈਂਸ, ਕਿ ਮਜ਼ਬੂਤ ਸਪੋਰਟ ਮਜ਼ਬੂਤ ਰੈਜ਼ਿਸਟੈਂਸ ਕਿਹੜੇ ਆ। ਸੋ ਉਹਨਾਂ ਵਾਸਤੇ ਵੀ ਥੋੜ੍ਹਾ ਜਿਹਾ ਆਪਾਂ ਦੱਸ ਦਈਏ ਕਿ ਪੰਜੀ ਨੌ ਸੌ ਅੱਸੀ ਇਹ ਆਪਣਾ ਮਜ਼ਬੂਤ ਸਪੋਰਟ ਆ, ਤੇ ਜੇ ਦੇਖੋ ਗੈਪ ਅਪ ਓਪਨ ਹੁੰਦੀ ਆ ਛੱਬੀ ਇੱਕ ਸੌ ਤੋਂ ਉੱਤੇ, ਫਿਰ ਛੱਬੀ ਇੱਕ ਸੌ ਆਪਣਾ ਮਜ਼ਬੂਤ ਸਪੋਰਟ ਆ ਤੇ ਮਜ਼ਬੂਤ ਰੈਜ਼ਿਸਟੈਂਸ ਆ ਛੱਬੀ ਦੋ ਸੌ ਅੱਸੀ। ਸੋ ਇਹ ਤਿੰਨ ਆਪਣੇ ਲੈਵਲ ਨੇ ਕੱਲ੍ਹ ਵਾਸਤੇ।
ਸੋ ਆ ਆਪਣਾ ਜ਼ੋਨ ਆ ਪੱਚੀ ਨੌ ਸੌ ਅੱਸੀ ਤੋਂ ਲੈ ਕੇ ਛੱਬੀ ਦੋ ਸੌ ਅੱਸੀ ਤੱਕ। ਇਹਦੇ ਵਿਚਕਾਰ ਜੇ ਮਾਰਕੀਟ ਦੇਖੋ ਓਪਨ ਹੁੰਦੀ ਹੈ, ਸੋ ਫਿਰ ਪਲਾਨ ਇਹੀ ਰਹਿਣਗੇ। ਜੇ ਇਸ ਤੋਂ ਉੱਤੇ ਓਪਨ ਹੁੰਦੀ ਆ ਜਾਂ ਫਿਰ ਇਸ ਤੋਂ ਥੱਲੇ ਓਪਨ ਹੁੰਦੀ, ਫਿਰ ਪਲਾਨ ਚੇਂਜ ਰਹਿਣਗੇ। ਸੋ ਜਿਹੜੇ ਪਲਾਨ ਚੇਂਜ ਹੋਣਗੇ, ਉਹ ਤੁਹਾਨੂੰ ਆਪਾਂ ਪ੍ਰੋਵਾਈਡ ਕਰਾਂਗੇ WhatsApp channel ਤੇ ਤੇ Instagram channel ਤੇ। WhatsApp channel ਤੇ Instagram channel ਦੋਨਾਂ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ, ਸੋ ਤੁਸੀਂ ਉੱਥੋਂ ਜੁਆਇਨ ਕਰ ਸਕਦੇ ਹੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।